ਹਾਂਜੀ, ਕੀ ਨਾਂ ਜੀ?
ਮੈਂ Jaspal Singh Jani, Veterans Welfare Organisation India president.
ਜਿਹੜਾ ਕਿ ਅੱਜ
ਮੁੱਦਾ ਇਹ ਆ ਕਿ ਸਾਡੀਆਂ ਸਰਕਾਰਾਂ ਦੀਆਂ ਜੋ ਨਾਕਾਮੀਆਂ ਨੇ, ਇਹ ਦੇਖੋ, ਹਰ ਸਾਲ ਮੌਸਮੀ ਬਰਸਾਤ ਆਉਣੀ ਹੁੰਦੀ ਆ ਤੇ ਆਉਂਦੀ ਆ, ਉਹ ਪਤਾ ਵਾ। 2023 ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ ਸੀ। ਜਿੰਨੀ ਜ਼ਮੀਨ ਦਰਿਆ ਦੇ ਨਾਲ ਲੱਗਦੀ ਸੀਗੀ, ਧੁੱਸੀਆਂ ਦੇ ਨਾਲ, ਸਾਰੀ ਤਬਾਹ ਹੋ ਗਈ ਸੀ ਕਰੋੜਾਂ ਰੁਪਇਆਂ ਦੀ। ਇਹ ਸਰਕਾਰਾਂ ਨੂੰ ਅਸੀਂ ਪਹਿਲਾਂ ਵੀ ਅਪੀਲਾਂ ਕੀਤੀਆਂ, ਲਿਖਤੀ 'ਚ ਵੀ ਕੀਤੀਆਂ, ਧਰਨੇ ਵੀ ਲਾਏ, ਪਰ ਸਰਕਾਰਾਂ ਨੂੰ ਕੋਈ ਮਤਲਬ ਨਹੀਂ। ਇਹ ਉਹ ਜੋ ਜੰਗਲਾਤ ਲੱਗਾ ਹੋਇਆ ਨਾ, ਉਹ ਜੰਗਲਾਤ ਮਹਿਕਮੇ ਨੇ ਤਕਰੀਬਨ 100 ਕਿੱਲਾ ਜਿਹੜਾ ਮੌਕੇ ਤੇ ਜਾ ਕੇ ਤੁਸੀਂ ਦੇਖ ਲਓ ਕਿ 100 ਕਿੱਲਾ ਵਿੱਚ ਦਰਿਆ ਦੇ ਲਾਇਆ ਹੋਇਆ ਵਾ। ਜਿਹੜੀ ਜੰਗਲਾਤ ਦੀ ਜ਼ਮੀਨ ਬਾਹਰ ਪੈਂਦੀ ਆ, ਉਹ ਛੱਡੀ ਹੋਈ ਆ, ਤੇ ਜਿਹੜਾ ਜੰਗਲਾਤ ਦੀ ਜ਼ਮੀਨ ਨਹੀਂ ਆ, ਉਸ ਦਰਿਆ ਦੇ ਵਿੱਚ ਇਹਨਾਂ ਨੇ ਬੂਟੇ ਲਾਏ, ਕਿਉਂਕਿ ਇਹ ਬਰੇਤਾ ਪੈ ਗਿਆ ਸੀ, ਜਿਹਨੂੰ ਆਪਾਂ ਟਾਪੂ ਕਹਿੰਦੇ ਆ। ਉੱਥੇ ਸਾਰਾ ਹੀ ਇਹਨਾਂ ਨੇ ਉੱਥੇ ਬੂਟੇ ਲਾਏ ਹੋਏ ਆ ਜੰਗਲਾਤ ਨੇ। ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੜੀ ਵਾਰੀ ਅਪੀਲਾਂ ਕਰ ਚੁੱਕੇ, ਲਿਖਤੀ 'ਚ ਦੇ ਚੁੱਕੇ, ਕੋਈ ਸੁਣਾਈ ਨਹੀਂ ਹੁੰਦੀ। ਅੱਜ ਬਹੁਤ ਧੰਨਵਾਦ ਤੁਹਾਡਾ ਕਰਦੇ ਆ ਜਿੰਨੇ ਵੀ ਮੇਰੇ ਵੀਰ ਚੈਨਲਾਂ ਵਾਲੇ ਆਏ ਹੋ, ਤੇ ਮੈਂ ਇਕੱਲੇ ਇਕੱਲੇ ਦਾ ਨਾਂ ਤੇ ਕੀ ਲਵਾਂ, ਪਰ ਤੁਹਾਡਾ ਬਹੁਤ ਧੰਨਵਾਦ ਆ ਗੁਰਦਾਸਪੁਰ ਵਾਲਿਓ। ਜਿੰਨਾ ਮਾਝਾ ਵਾ ਕ੍ਰਾਂਤੀਕਾਰੀ ਆ, ਤੇ ਤੁਸੀਂ ਕ੍ਰਾਂਤੀਕਾਰੀ ਲੋਕ ਜਿਹੜੇ ਇਹ ਚੀਜ਼ ਦੱਸਣ ਆਏ ਹੋ। ਤਕਰੀਬਨ 100 ਕਿੱਲਾ ਜਿਹੜਾ ਵਾ ਜੰਗਲਾਤ ਦਾ ਜੋ ਲੱਗਾ ਹੋਇਆ ਵਾ, ਉਹਦੀ ਬਦੌਲਤ ਉਹ ਜਿਹੜਾ ਮੇਰਾ ਦਰਿਆ ਵਾ, ਉਹ ਟੋਟਲ ਹੀ ਸਾਰਾ 150 ਮੀਟਰ ਰਹਿ ਗਿਆ। ਉਹ ਉਸ ਜੰਗਲਾਤ ਦੇ ਨਾਲ ਡਾਫ ਲੱਗਦੀ ਆ, ਪਾਣੀ ਰੁਕਦਾ ਵਾ। ਪਾਣੀ ਰੁਕਣ ਦੀ ਵਜ੍ਹਾ ਨਾਲ ਉਹ ਧੁੱਸੀ ਟੁੱਟ ਗਈ ਆ ਤੇ ਦੋ ਪਿੰਡਾਂ ਦੀ ਜ਼ਮੀਨ ਜਿਹੜੀ ਤਬਾਹ ਹੋ ਗਈ ਆ। ਇਸੇ ਤਰ੍ਹਾਂ ਉਹ ਉੱਥੇ ਹੋਇਆ ਵਾ, ਉਹ ਪਿੰਡ ਦੀ ਜ਼ਮੀਨ ਤਬਾਹ ਹੋ ਗਈ ਆ। ਇਸੇ ਤਰ੍ਹਾਂ ਅਗਲੇ ਬੰਨੇ ਆ ਟਾਹਲੀ ਵੱਲ, ਟਾਹਲੀ ਤੇ ਜਿਹੜਾ ਸਬਰਾਵਾਂ, ਉਹਦੇ ਵਿੱਚ ਵੀ ਜਿਹੜੀ ਜ਼ਮੀਨ ਲੋਕਾਂ ਦੀ ਆ, ਉੱਥੇ ਜੰਗਲਾਤ ਲੱਗੀ ਹੋਈ ਆ, ਤੇ ਜਿਹੜੀ ਜੰਗਲਾਤ ਦੀ ਜ਼ਮੀਨ ਆ, ਉਹ ਟਾਹਲੀ ਪਿੰਡ ਦਾ ਜਰਨੈਲ ਸਿੰਘ ਜੈਲੀ ਵਾਹੁੰਦਾ ਵਾ, ਰਾਜਵੀਰ ਗਾਰਡ ਦੀ ਨਾਲ ਮਿਲੀ ਭੁਗਤ ਕਰਕੇ, ਤੇ ਜਿਹੜਾ ਰੇਂਜ ਅਫਸਰ ਉਹਦੀ ਮਿਲੀ ਭੁਗਤ ਕਰਕੇ। ਉਹ ਮੌਕਿਆ ਤੁਹਾਨੂੰ ਦਿਖਾ ਸਕਦੇ ਆ ਜਾ ਕੇ। ਇਸੇ ਤਰ੍ਹਾਂ ਢਿੱਲਵਾਂ ਦੇ ਵਿੱਚ ਅਸੀਂ ਦੋ ਵਾਰੀ ਉੱਥੇ ਪ੍ਰੋਟੈਸਟ ਕੀਤਾ ਵਾ। ਜਿਹੜਾ ਹੈਗਾ ਰਾਧਾ ਸਵਾਮੀ ਡੇਰਾ, ਉਸ ਡੇਰੇ ਨੇ ਜਿੰਨਾ ਵੀ ਉਧਰੋਂ ਢਾਹ ਢਾਹ ਕੇ ਟਿੱਬੇ ਤੇ ਦਰਿਆ ਸਾਰਾ 100 ਮੀਟਰ ਰਹਿਣ ਤਾ, ਤੇ ਉਹ ਪਿੰਡ ਦੇ ਲੋਕਾਂ ਦੀ ਜ਼ਮੀਨਾਂ ਵੀ ਰੁੜ ਰਹੀਆਂ ਨੇ। ਇਹ ਸਾਰੀ ਸਰਕਾਰ ਦੀ ਨਾਕਾਮੀ ਆ, ਤੇ ਸਰਕਾਰ ਨੂੰ ਅਪੀਲ ਕਰਦੇ ਆ, ਆ ਜਦੋਂ ਹੜ੍ਹ ਮੁੱਕਦੇ ਆ, ਹੜ੍ਹ ਮੁੱਕਣ ਤੋਂ ਬਾਅਦ ਇਹ ਜੰਗਲਾਤ ਪਟਾਇਆ ਜਾਵੇ। ਸਾਡੀ ਜ਼ਿੰਮੇਵਾਰੀ ਆ ਕਿ ਅਸੀਂ ਕਿਸਾਨ ਆ, ਅਸੀਂ ਕਿਸਾਨਾਂ ਦੇ ਆ ਬੂਟੇ ਉਸੇ ਵੇਲੇ ਪਟਵਾ ਲਾਂਗੇ। ਕਿਸਾਨਾਂ ਨੇ ਇਹਨਾਂ ਦੀ ਵਜ੍ਹਾ ਨਾਲ ਉਹ ਬੂਟੇ ਲਾਏ ਆ, ਸਰਕਾਰੀ ਮਹਿਕਮੇ ਨੇ ਬੂਟੇ ਲਾਏ ਆ, ਤਾਂ ਕਰਕੇ ਇਹ ਜੋ ਹੈ।
ਕਿਸਾਨਾਂ ਨੇ ਲਾਏ ਆ। ਇਸੇ ਦੀ ਬਦੌਲਤ ਆਹ ਸਾਰਾ ਦਰਿਆ ਦੇਖ ਲਓ ਰੁਕਿਆ ਹੋਇਆ ਵਾ, ਚਾਰ ਚੁਫੇਰੇ ਪਾਣੀ ਪਾਣੀ ਹੋਇਆ ਪਿਆ। ਕਰੋੜਾਂ ਅਰਬਾਂ ਰੁਪਇਆਂ ਦੀ ਜ਼ਮੀਨ ਜਿਹੜੀ ਆ ਉਹ ਤਬਾਹ ਹੋ ਗਈ ਆ। ਫਸਲ ਕਿੰਨੇ ਲੋਕਾਂ ਦੇ ਢਿੱਡ 'ਚ ਪੈਣੀ ਸੀ, ਲੋਕਾਂ ਨੇ ਅਨਾਜ ਖਾਣਾ ਸੀ, ਦੇਸ਼ ਨੂੰ ਵੀ ਇਹਦੇ ਵਾਸਤੇ ਘਾਟਾ ਪਿਆ। ਤੇ ਮੇਰੀ ਅਪੀਲ ਹੈ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਕਿ ਜੰਗਲਾਤ ਜਿੰਨੀ ਵੀ ਦਰਿਆ ਦੇ ਵਿੱਚ ਲੱਗੀ ਹੋਈ ਆ, ਪੂਰੀ ਮੁਕੇਰੀਆਂ ਤੋਂ ਲੈ ਕੇ ਬਿਆਸ ਤੱਕ ਜਿੰਨੀ ਜੰਗਲਾਤ ਲੱਗੀ ਹੋਈ ਆ, ਉਹਨੂੰ ਪਟਾਇਆ ਜਾਏ ਤਾਂ ਕਿ ਬਿਆਸ ਦਰਿਆ ਦਾ ਵਹਾਅ, ਆਪਣਾ ਪਾਣੀ ਆਪਣੀ ਜਗ੍ਹਾ ਤੇ ਵਹਿੰਦਾ ਰਹੇ। ਔਰ ਜਦੋਂ ਵੀ ਡੈਮਾਂ ਤੋਂ ਪਾਣੀ ਛੱਡਦੇ ਹੋ ਮੌਸਮ ਦੇ ਹਿਸਾਬ ਨਾਲ, ਇਹ ਨਹੀਂ 5 ਫੁੱਟ ਹੋ ਗਿਆ ਤੇ ਫੇਰ ਤੁਸੀਂ ਉੱਥੋਂ ਖੋਲ੍ਹਣੇ ਆ ਉਹਨਾਂ ਦੇ ਜਗ੍ਹਾ ਗੇਟ। ਹੁਣ ਵੀ ਇੱਦਾਂ ਹੋਈ ਸੀ ਕਿ 4-5 ਫੁੱਟ ਪਾਣੀ ਗਿਆ ਤੇ ਫੇਰ ਖੋਲ੍ਹਿਆ। ਮੇਰੀ ਅਪੀਲ ਆ ਕਿ ਇਹ ਚੀਜ਼ ਨੂੰ ਜਦੋਂ ਬਰਸਾਤ ਸ਼ੁਰੂ ਹੁੰਦੀ ਆ, ਮੰਨ ਲਓ 1 ਫੁੱਟ ਪਾਣੀ ਆ ਗਿਆ, ਉਸ ਪਾਣੀ ਨੂੰ ਜਿਹੜਾ ਕਿ ਖੋਲ੍ਹ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਹੌਲੀ ਹੌਲੀ ਵਹਾਅ ਵਹਾਉਂਦਾ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਅਪੀਲ ਕਰਦੇ ਆ ਕਿ ਸਰਕਾਰੋ ਨਾ ਕਰੋ, ਇਹ ਆਪਣੇ ਹੀ ਲੋਕ ਨੇ, ਕਾਈ ਦੱਬ ਕਾਨੇ ਵੱਢ ਕੇ ਵਹਾਅ ਜੇ ਇਹਨਾਂ ਨੇ ਅਪੀਲ ਇਹ ਜ਼ਮੀਨਾਂ ਬਣਾਈਆਂ ਨੇ, ਬੜੀ ਮੁਸ਼ਕਲ ਗੁਜ਼ਾਰਾ ਕਰਦੇ ਨੇ। ਆਹ ਪਾਣੀ ਦਾ ਵਹਾਅ ਦੇਖ ਲਓ, ਓਨੇ ਕੁ ਦੇ ਵਿੱਚੋਂ ਤੇ ਇਹ ਹਾਲਾਤ ਬੜੀ ਮਾੜੀ ਆ। ਇਹ ਤੁਹਾਨੂੰ ਅਪੀਲ ਕਰਦੇ ਆ ਕਿ ਸਰਕਾਰ ਤੱਕ ਇਹ ਖਬਰ ਪਹੁੰਚਾਓ, ਜਿੰਨੇ ਵੀ ਲੋਕਾਂ ਕੋਲੇ ਖਬਰ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰੇ ਕੀ ਨਾਂ ਜੀ?
ਦਲਬੀਰ ਕੌਰ।
ਇਹ ਕਿੱਦਾਂ ਦਾ ਇੱਥੇ ਜਿਹੜਾ ਮਾਹੌਲ ਆ, ਇਹ ਪਾਣੀ ਜਿਹੜਾ, ਕਿਹੜਾ ਪਿੰਡ ਤੁਹਾਡਾ?
ਗੰਦੂਵਾਲ।
ਤੇ ਕਿੰਨਾ ਕੁ ਪਾਣੀ ਇੱਥੇ ਆਇਆ?
ਪਾਣੀ ਉੱਤੇ 5-5, 6-6 ਫੁੱਟ ਵਾ ਜੀ। ਸਾਡੇ ਤਾਂ ਕੋਠੇ ਵੀ ਡਿੱਗ ਗਏ ਸਾਰਾ।
ਅੱਛਾ।
ਹਾਂਜੀ।
ਤੇ ਸਰਕਾਰ ਵੱਲੋਂ ਕੋਈ ਮਦਦ ਹੋ ਰਹੀ ਹੈ?
ਸਰਕਾਰ ਵੱਲੋਂ ਅਜੇ ਤਾਂ ਕੋਈ ਨਹੀਂ ਦਿੱਤੀ, ਜਦੋਂ ਦੇਣਗੇ ਉਦੋਂ ਆਖਾਂਗੇ।
ਤੇ ਪ੍ਰਾਈਵੇਟ ਜਿਹੜੇ ਹੋਰ ਜਿਹੜੀ ਸੰਸਥਾ ਤੁਹਾਡੇ ਕੋਲ ਆ ਰਹੀਆਂ?
ਪ੍ਰਾਈਵੇਟ ਇਹੋ ਜੀ ਆ ਜਿਆਦੇ ਰਸ ਜੇ, ਬਿਸਕੁਟ ਜੇ ਤੇ ਚਾਹ ਪਾਣੀ, ਦਵਾਈ ਦਾਰੂ ਸਰਕਾਰੀ ਵਾਧੂ ਦੇਣ ਡਏ, ਐਵੇਂ ਝੂਠ ਨਹੀਂ ਬੋਲਣਾ।
ਦਵਾਈ ਦਾਰੂ। ਹਾਂਜੀ।
ਹਾਂਜੀ।
ਤੇ ਜਿਹੜੇ ਬੱਚੇ ਛੋਟੇ ਛੋਟੇ, ਕਿੱਦਾਂ ਉਹਨਾਂ ਦਾ ਪਾਲਣ ਪੋਸ਼ਣ ਹੋ ਰਿਹਾ?
ਉਹ ਏਦਾਂ ਹੀ ਆ, ਚਲੋ ਸਰਦਾ ਹੀ ਜਾਂਦਾ, ਸੰਗਤ ਨੂੰ ਜਿੱਦਾਂ ਪ੍ਰਸ਼ਾਦਾ ਦੇਈ ਜਾਂਦੇ ਵਿਚਾਰੇ।
ਪ੍ਰਸ਼ਾਸਨ ਨੂੰ ਕੋਈ ਅਪੀਲ?
ਹਾਂਜੀ, ਚਲੋ ਅਸੀਂ ਤੇ ਇਹ ਕਹਿੰਦੇ ਆ ਕਿ ਇੱਕ ਸਾਡੀ ਤੁਸੀਂ ਬਣ ਜੇ।
ਜੀ।
ਹਾਂਜੀ, ਚਲੋ ਵਿੱਚ ਦਰ ਰੱਖੇ ਜਾਣ, ਉਹ ਸੜਕ 'ਚ ਇੱਕ ਦੋ ਪੋਰੇ ਰੱਖੇ ਜਾਣ ਵੱਡੇ।
ਜੀ।
ਜਿਹੜਾ ਪਾਣੀ ਸਾਨੂੰ ਆਏ ਵਰੇ ਮਾਰ ਆ, ਫਸਲ ਵਾੜੀ ਸਾਡੀ ਸਾਰੀ ਮਰ ਜਾਂਦੀ ਆ। ਘਰ ਵੇਖੋ ਜਾ ਕੇ ਸਾਡਾ ਕਿੱਦਾਂ, ਵਹੁਟੀਆਂ ਦਾ ਸਮਾਨ ਸਾਰਾ ਪਾਣੀ 'ਚ ਪਿਆ ਵਾ।
ਅੱਛਾ, ਤੇ ਫਿਰ ਜਿਹੜਾ ਤੁਸੀਂ ਕਹਿੰਦੇ ਛੱਤਾਂ ਛੁੱਤਾਂ ਵੀ?
ਹਾਂਜੀ, ਛੱਤਾਂ ਵੀ ਡਿੱਗੀਆਂ ਸਾਡੇ।
ਬਰਾਂਡਾ ਡਿੱਗ ਗਿਆ।
ਕੱਚੇ ਬਾਲਿਆਂ ਵਾਲੇ ਸਾਡੇ ਕੋਠੇ ਆ ਜੀ। ਚਲੋ ਅਸੀਂ ਤੇ ਪਿਛਲੇ ਸਾਲ ਵੀ ਉਦੋਂ ਵੀ ਪਾਣੀ ਆਇਆ ਤੇ ਐਵੇਂ ਲਿਖ ਕੇ ਲਾ ਗਏ, ਸਾਡੀ ਕਿਸੇ ਨੇ ਨਹੀਂ ਸੁਣੀ।
ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਆ?
ਅਸੀਂ ਤੇ ਇਹ ਆਨੇ ਆ ਵੀ ਚਲੋ ਕਿਤੇ ਮਾੜਾ ਮੋਟਾ ਬਣਾ ਦੇਣ ਤੇ ਬੜੀ ਮਿਹਰਬਾਨੀ ਹੈ।
ਕੀ ਨਾਂ ਜੀ?
ਲਵਨੀਤ ਨਾਮ ਇਹਦਾ, ਮੈਂ ਜੋਤ ਤੇ ਆਹ ਮੇਰੇ ਵੱਡੇ ਭਰਾ ਮਣੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਕਾਦੀਆਂ ਸ਼ਹਿਰ ਤੋਂ ਆਏ ਜੀ।
ਤੇ ਕਿੱਦਾਂ ਜਿਹੜਾ ਹੜ੍ਹ ਪੀੜਤਾਂ ਵਾਸਤੇ ਕਿੱਦਾਂ ਦੀ ਸੇਵਾ ਜਿਹੜੀ ਹੈ ਤੁਸੀਂ ਅੱਜ ਕਰ ਰਹੇ ਹੋ?
ਆਪਾਂ ਚੋਕਰ ਦੀ ਲਿਆਂਦੀ ਏ, ਸੌਦੇ ਦੀ ਲਿਆਂਦੀ ਏ ਤੇ ਕਛੂਏ ਜਿਹੜੇ, ਬਾਕੀ ਪਾਣੀ ਦੀ ਪੇਟੀਆਂ ਲਿਆਂਦੀਆਂ ਜੀ ਤੇ ਬਾਕੀ ਤੇਲ। ਕੱਲ ਆਪਾਂ ਰਾਤੀ ਆਏ ਸੀ ਇੱਥੇ ਤੇ ਜਿੰਨੇ ਵੀ ਹੜ੍ਹ ਪੀੜਤ ਆ, ਉਹਨਾਂ ਸਾਰਿਆਂ ਨੇ ਸਾਨੂੰ ਦੱਸਿਆ ਕਿਹੜਾ ਕਿਹੜਾ ਸੌਦਾ ਚਾਹੀਦਾ ਵਾ।
ਜੀ।
ਜਿੰਨਾ ਉਹਨਾਂ ਦੀ ਲੋੜ ਅਨੁਸਾਰ, ਜਿੰਨਾ ਉਹਨਾਂ ਨੇ ਕਿਹਾ ਸੀ, ਓਨਾ ਹੀ ਲਿਆਂਦਾ।
ਜੀ।
ਤੇ ਚੋਕਰ ਅਸੀਂ ਸਾਰੀ ਵਰਤਾ ਲਈ ਜਿਹੜੀ ਆਪਣੀ ਵੱਡੀ ਗੱਡੀ 'ਚ ਸੀ, ਪਾਣੀ ਦੀਆਂ ਪੇਟੀਆਂ ਆਪਣੀ ਉਹ ਗੱਡੀ 'ਚ ਪਈਆਂ ਵਾ ਤੇ ਬਾਕੀ ਸਮਾਨ ਇਹਦੇ 'ਚ ਪਿਆ, ਉਹ ਵੀ ਲੱਗੇ ਵਰਤਾਉਣ।
ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਸੇਵਾ ਨਿਭਾਈ ਹੈ?
ਸੇਵਾ ਡੇਰੇ ਬਾਬੇ ਨਾਨਕ ਸਾਡੀ ਇੱਕ ਟਰਾਲੀ ਗਈ ਹੈ।
ਜੀ।
ਹਾਂਜੀ, ਉਹ 'ਚ ਵੀ ਚੋਕਰ ਤੇ ਇੱਕ ਮਿੱਟੀ ਦੀ ਟਰਾਲੀ ਗਈ ਨਾਲ। ਹਾਂਜੀ।
ਤੁਸੀਂ ਕਿੱਦਾਂ ਦੇਖ ਰਹੇ ਹੋ, ਕਿੱਦਾਂ ਜਿਹੜੇ ਹੜ੍ਹ ਪੀੜਤ ਆ ਉਹਨਾਂ ਦੀ ਜਿਹੜੇ ਕਿੱਦਾਂ ਦੀ ਸੇਵਾ ਜਿਹੜੀ ਸਾਰੇ ਜਿਹੜਾ ਪ੍ਰੋਪਰ ਉਹਨਾਂ ਨੂੰ ਮਿਲ ਰਿਹਾ ਸਾਰਾ ਕੁਝ ਜੋ?
ਸਾਰਾ ਕੁਝ ਮਿਲ ਰਿਹਾ, ਬਹੁਤ ਵਧੀਆ ਵਾ, ਬਸ ਚੋਕਰ ਦੀ ਕਮੀ ਥੋੜੀ ਬਹੁਤ ਤੇ ਉਹ ਵੀ ਅੱਜ ਲੈ ਆਂਦੀ ਹੈ, ਬਾਕੀ ਜੇ ਹੋਰ ਲੋੜ ਪਈ ਕੱਲ ਫੇਰ ਲੈ ਕੇ ਆਵਾਂਗੇ।
ਜਿੱਦਾਂ ਅਸੀਂ ਡਿਸਟ੍ਰੀਬਿਊਟ ਕਰਕੇ ਲਿਆਂਦਾ ਹੈ ਸਾਰਾ ਸਮਾਨ ਨਾ, ਜਿੱਦਾਂ।